ਤੁਹਾਨੂੰ ਯਾਦ ਆ ਗਿਆ ਭਲਵਾਨ ਸਾਡੇ, ਮੈਂ ਫਿਰੋਜ਼ਪੁਰ ਸੀਗਾ, ਉਹ ਸਰਕਾਰੀ ਕੋਠੀ ਕਾਫੀ ਖੁੱਲ੍ਹੀ ਸੀ ਉੱਥੇ, ਚਾਰ ਏਕੜ ਦੇ ਵਿੱਚ ਸੀਗੀ, ਹੈ ਨਾ।
ਹਾਂਜੀ। ਅੱਛਾ। ਹਾਂਜੀ।
ਉੱਥੇ ਮੈਂ ਮੁਰਗੀਆਂ ਰੱਖ ਲਈਆਂ।
ਅੱਛਾ।
ਆਪਣੇ ਪਿੰਡ ਛੋਟੇ ਹੁੰਦੇ ਪਹਿਲਾਂ ਮੁਰਗੀਆਂ ਰੱਖੀਆਂ ਹੁੰਦੀਆਂ ਸੀਗੀਆਂ ਅਤੇ ਸ਼ੌਕ ਜਿਹਾ ਸੀਗਾ ਦੇਸੀ ਆਂਡਿਆਂ ਦਾ।
ਹਾਂਜੀ।
ਤਾਂ ਮੈਨੂੰ ਇੱਕ ਮਾਸਟਰ ਮਿਲਣ ਆਇਆ ਪੁਰਾਣਾ ਮੇਰਾ ਦੋਸਤ, ਅਤੇ ਉਹ ਚਾਹ ਦੇ ਨਾਲ ਆਂਡੇ ਸਰਵ ਕਰਤੇ ਉਹਨੂੰ ਬੋਇਲਡ, ਹੈ ਨਾ।
ਅੱਛਾ। ਹੂੰ।
ਅਤੇ ਆਂਡੇ ਦੇਖ ਕੇ ਨਾ ਹੱਸ ਪਿਆ ਉਹ।
ਅੱਛਾ।
ਮੈਂ ਕੀ ਗੱਲ, ਕਦੇ ਆਂਡੇ ਨਹੀਂ ਦੇਖੇ?
ਹੂੰ।
ਕਹਿੰਦਾ ਨਹੀਂ, ਇੱਕ ਮੈਨੂੰ ਯਾਦ ਆ ਗਈ ਗੱਲ, ਕਹਿੰਦਾ ਆਂਡੇ ਦੇਖ ਕੇ ਨਾ ਮੇਰੇ ਮਨ 'ਚ ਕਹਿੰਦਾ ਉਹ ਆ ਜਾਂਦੀ ਹੁੰਦੀ ਹੈ।
ਹਾਂਜੀ।
ਮੈਂ ਕਿ ਕਹਿੰਦਾ ਮੈਂ ਮਾਨਸਾ ਵਾਲੀ ਲੱਗਿਆ ਸੀ, ਕਹਿੰਦਾ ਸਕੂਲ 'ਚ ਪੜ੍ਹਦਾ ਪੜ੍ਹਾਉਂਦਾ ਸੀਗਾ।
ਹੂੰ। ਅੱਛਾ।
ਕਹਿੰਦਾ ਸਾਡੇ ਇੱਕ ਪੰਜਵੀਂ 'ਚ ਬਲਵਿੰਦਰ ਸਿੰਘ ਹੁੰਦਾ ਸੀ ਮੁੰਡਾ, ਕਬੱਡੀ ਦਾ ਪਲੇਅਰ ਸੀਗਾ ਉਹ।
ਅੱਛਾ। ਅੱਛਾ। ਬ- ਬਲਵਿੰਦਰ, ਬਿੰਦਰ, ਪੰਮੀ, ਤਾਰ, ਇਹ ਸਾਰੇ ਨਾਂ ਇਹ ਹਿੰਮਤੀ ਬੰਦਿਆਂ ਦੇ ਨਾਂ ਹੁੰਦੇ।
ਹਾਂ, ਇਹ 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 ਹਾਂ ਹਿੰਮਤੀ ਬੰਦੇ ਦੇ ਨਾਮ ਹੁੰਦੇ ਪੂਰੇ। ਅਤੇ ਉਹ ਕਬੱਡੀ ਦਾ ਪਲੇਅਰ ਸੀ ਅਤੇ ਉਹ ਉਹਨਾਂ ਦਿਨਾਂ 'ਚ ਬਲਵਿੰਦਰ ਫਿੱਡੂ ਇੱਕ ਹੁੰਦੇ ਸੀ ਪਲੇਅਰ ਬਹੁਤ ਤਕੜੇ ਕਬੱਡੀ ਦੇ, ਇੰਟਰਨੈਸ਼ਨਲ ਪਲੇਅਰ ਸੀ, ਇੰਡੀਆ ਦੇ ਕੈਪਟਨ ਰਹੇ ਆ।
ਬਹੁਤ ਤਕੜਾ ਕਬੱਡੀ ਦਾ।
ਉਹਨੂੰ ਫਿੱਡੂ ਫਿੱਡੂ ਕਹਿੰਦੇ ਸਾਰੇ।
ਅੱਛਾ।
ਅਤੇ ਉਹ ਸ਼ਰਾਰਤੀ ਬਹੁਤ ਸੀਗਾ, ਭੱਜਿਆ ਫਿਰਦਾ ਸਾਰਾ ਦਿਨ ਅਤੇ ਬਸ ਉਹਨੂੰ ਪੜ੍ਹਾਈ ਨਹੀਂ ਆਉਂਦੀ ਸੀਗੀ ਅਤੇ ਮਾਸਟਰ ਦੀ ਕੁੱਟ ਕੱਟ ਦੀ ਪਰਵਾਹ ਨਹੀਂ ਕਰਦਾ ਸੀਗਾ। ਕਬੱਡੀ ਦਾ ਚਪੇੜਾਂ ਤੁਹਾਨੂੰ ਪਤਾ ਕਬੱਡੀ 'ਚ ਬਹੁਤ ਪੈਂਦੀਆਂ ਉਹ ਵੀ।
ਹਾਂਜੀ।
ਅਤੇ ਅਖੀਰ ਨੂੰ ਕੀ ਹੋਇਆ ਜੀ, ਮਾਸਟਰ ਵੀ ਕੁੱਟ-ਕੁੱਟ ਕੇ ਥੱਕ ਗਏ ਉਹਨੂੰ।
ਅੱਛਾ।
ਤਾਂ ਉਹਨੇ ਕੀ ਕੀਤਾ, ਉਹਦੇ ਉਹਨੇ ਮੁਰਗੀਆਂ ਰੱਖੀਆਂ ਹੋਈਆਂ ਸੀਗੀਆਂ ਅਤੇ ਉਹ ਆਂਡੇ ਮਤਲਬ ਸਕੂਲ 'ਚ ਲਿਆਉਣ ਲੱਗ ਗਿਆ।
ਅੱਛਾ। ਅੱਛਾ।
ਮਾਸਟਰਾਂ ਅਤੇ ਮਤਲਬ ਫਿੱਡੂ ਦੇ ਵਿਚਾਲੇ ਇੱਕ ਅਣ ਐਲਾਨੀ ਜੰਗਬੰਦੀ ਹੋ ਗਈ, ਮਤਲਬ ਮਾਸਟਰ ਨੂੰ ਆਂਡੇ ਮਿਲਣ ਲੱਗ ਗਏ ਅਤੇ ਫਿੱਡੂ ਦੇ ਕੁੱਟ ਪੈਣੋਂ ਹਟ ਗਈ, ਹੈ ਨਾ।
ਅੱਛਾ। ਕੁੱਟ ਪੈਣਾ ਹਟ।
ਅਖੀਰ ਨੂੰ ਸਾਲ ਦੇ ਐਂਡ 'ਚ ਕੀ ਹੋਇਆ ਕਿ ਉਹੀ ਗੱਲ ਹੋਈ ਜਿਹੜੀ ਹੋਣੀ ਸੀ, ਸੁਭਾਵਿਕ ਸੀਗੀ, ਫਿੱਡੂ ਫੇਲ ਹੋ ਗਿਆ।
ਹਾਂਜੀ। ਹਾਂਜੀ।
ਫੇਲ ਹੋ ਗਿਆ ਜੀ। ਅਗਲੇ ਦਿਨ ਇੱਕ ਛੇ ਫੁੱਟੀ ਬਜ਼ੁਰਗ ਔਰਤ, ਬੁੜੀ ਕਹਿੰਦੇ ਪਿੰਡਾਂ 'ਚ ਆਪਾਂ, ਉਹਦੇ ਹੱਥ 'ਚ ਖੂੰਡਾ ਵੱਡਾ ਬੰਦੇ ਵਾਲਾ, ਐਂ ਗੇਟ 'ਚੋਂ ਐਂਟਰ ਹੋਈ ਜਿਵੇਂ ਉਹ ਡਬਲਿਊ ਡਬਲਿਊ ਐਫ ਵਾਲੇ ਭਲਵਾਨ ਹੁੰਦੇ ਜਿਵੇਂ, ਹੈ ਨਾ, ਪੁਰਾਣੀਆਂ ਮਾਤਾਵਾਂ, ਹਾਂ ਗੜਕੇ ਹਾਂ।
ਹਾਂਜੀ। ਹਾਂਜੀ। ਅੱਛਾ। ਅੱਛਾ ਜੀ। ਪੁਰਾਣੀਆਂ ਮਾਤਾ ਹੁੰਦੀਆਂ ਸੀ ਤੇ ਜਵੇ ਵਾਲੀਆਂ ਪੂਰੀਆਂ ਜ਼ਰੂਰਤ ਵਾਲੀਆਂ।
ਅਤੇ ਕਿਸੇ ਨੇ ਦੇਖਿਆ ਵੀ ਕੌਣ ਆ ਇਹ, ਇਹਨੇ ਦੱਸਿਆ, ਕਹਿੰਦੇ ਫਿੱਡੂ ਦੀ ਦਾਦੀ ਹੈ।
ਹਾਂਜੀ। ਅੱਛਾ।
ਕੋਈ ਕਹਿੰਦਾ ਹਾਂ ਯਾਰ ਐਡੀ ਤਾਂ ਔਰਤ ਫਿੱਡੂ ਦੀ ਦਾਦੀ ਹੋ ਸਕਦੀ ਹੈ, ਹੋਰ ਤਾਂ ਨਹੀਂ ਹੋ ਸਕਦੀ ਕੋਈ, ਹੈ ਨਾ।
ਦੇ ਹਾਂ। ਹਾਂਜੀ।
ਆ ਕੇ ਜੀ ਕਹਿੰਦਾ ਅਸੀਂ ਚਾਰ ਪੰਜ ਜਣੇ ਬੈਠੇ ਸੀ, ਸਾਡੇ ਕੋਲ ਆ ਕੇ ਖੁੰਡਾ ਜਿਹਾ ਮਾਰਿਆ ਥੱਲੇ ਖੜਕਾ ਕੇ, ਕਹਿੰਦੀ ਹਾਂ ਤੁਸੀਂ ਕਹਿੰਦੇ ਮੇਰੇ ਫਿੱਡੂ ਨੂੰ ਕਿਹਨੇ ਫੇਲ ਕੀਤਾ?
ਅੱਛਾ।
ਕਹਿੰਦਾ ਡਰਦਾ ਕੋਈ ਬੋਲੇ ਨਾ, ਦੱਸੇ ਨਾ, ਵੀ ਡਾਂਗ ਹੀ ਨਾ ਮਾਰੇ ਸਿਰ 'ਚ, ਖੁੰਡਾ ਹੀ ਨਾ ਮਾਰੇ, ਹੈ ਨਾ।
ਹਾਂਜੀ।
ਅਤੇ ਕਹਿੰਦੀ ਇਹ ਰੁੱਗ ਲੈ ਰੁੱਗ ਰੁੱਗ ਰੁਪਈਆਂ ਦਾ ਲੈ ਲੈਂਦੇ ਹੋ, ਨਾ ਪੜ੍ਹਾਉਂਦੇ ਨਾ ਕਰਦੇ ਹੋ, ਕਹਿੰਦੀ ਹੈਂ, ਅਤੇ ਜਾ ਕੇ ਜਵਾਕ ਫੇਲ ਕਰਤਾ ਤੁਸੀਂ।
ਹੂੰ। ਹਾਂਜੀ। ਹੂੰ।
ਤਾਂ ਕਹਿੰਦਾ ਮੈਂ ਹਿੰਮਤ ਜਿਹੀ ਕਰਕੇ ਕਿਹਾ ਵੀ ਮਾਤਾ ਜੀ ਪੜ੍ਹਾਉਂਦੇ ਤਾਂ ਅਸੀਂ ਬਹੁਤ, ਜ਼ੋਰ ਤਾਂ ਬਹੁਤ ਲਾਇਆ ਸੀ, ਪਰ ਘਰੇ ਜਾ ਕੇ ਪੜ੍ਹਦਾ ਨਹੀਂ ਸੀਗਾ ਫਿੱਡੂ, ਹੈ ਨਾ, ਇਹ ਪੜ੍ਹਦਾ ਨਹੀਂ ਸੀ ਤਾਂ ਕਰਕੇ ਫੇਲ ਹੋ ਗਿਆ।
ਹਾਂਜੀ। ਹਾਂਜੀ।
ਕਹਿੰਦੀ ਪੜ੍ਹਨਾ ਕਦੋਂ, ਉਹਨੂੰ ਕਦੋਂ ਟਾਈਮ ਮਿਲਦਾ ਸੀ, ਇਹ ਤਾਂ ਖੁੱਡੇ 'ਚ ਵੜਿਆ ਰਹਿੰਦਾ ਸੀ ਸਾਰਾ ਦਿਨ ਵੀ ਕਦੋਂ ਮੁਰਗੀ ਆਂਡਾ ਦੇਵੇ, ਕਦੋਂ ਮੈਂ ਮਾਸਟਰ ਵਾਸਤੇ ਲੈ ਕੇ ਜਾਵਾਂ, ਇਹਦੇ ਕੋਲ ਟਾਈਮ ਕਿੱਥੇ ਸੀ ਪੜ੍ਹਨ ਦਾ।
ਹਾਂ।
ਫਿਰ ਕਹਿੰਦਾ ਜੀ ਖਿੱਚ ਧੂ ਕੇ ਫਿੱਡੂ ਨੂੰ ਪਾਸ ਕੀਤਾ, ਤਾਂ ਜਾ ਕੇ ਮਾਤਾ ਕੋਲ ਖਹਿੜਾ ਛੁੱਟਿਆ। ਕਹਿੰਦਾ ਹੁਣ ਜਦੋਂ ਮੈਂ ਆਂਡੇ ਦੇਖਦਾ ਨਾ, ਮੈਨੂੰ ਫਿੱਡੂ ਦੀ ਦਾਦੀ ਯਾਦ ਆ ਜਾਂਦੀ ਖੁੰਡੇ ਵਾਲੀ।
<laughs>